ਕਮਲ ਕੌਰ ਦੇ ਕਤਲ ਨੂੰ ਗਲਤ ਦੱਸ ਰਹੇ ਹੋ ਔਰ ਮਹਿਰੋਂ ਦੇ ਖਿਲਾਫ ਲਗਾਤਾਰ ਆਪਣੀ ਆਵਾਜ਼ ਬੁਲੰਦ ਕਰ ਰਹੇ ਹੋ, ਤੁਹਾਨੂੰ ਕੀ ਲੱਗਦਾ ਕਿ ਵਾਕਈ ਹੀ ਇਹ ਸੱਚਮੁੱਚ ਜੋ ਕੁਝ ਹੋਇਆ ਉਹ ਗਲਤ ਹੈ?
ਬਿਲਕੁਲ ਇਹ ਗਲਤ ਹੋਇਆ। ਉਹਨੂੰ ਕਾਨੂੰਨ 'ਚ ਹੱਥ ਲੈਣ ਦੀ ਕੀ ਲੋੜ ਪੈ ਗਈ ਸੀਗੀ? ਐਡਾ ਕੀ ਆਪਣੇ ਦਾਊਦ ਇਬਰਾਹਿਮ ਬਣਦਾ ਸੀ, ਇੱਕ ਔਰਤ ਤੇ ਹੱਥ ਚੱਕਣਾ ਪੈ ਗਿਆ। ਨਿਹੰਗ ਸਿੰਘਾਂ ਦਾ ਬਾਣਾ ਪਾ ਕੇ ਉਹਨੂੰ ਬਦਨਾਮ ਕਰਤਾ। ਕਿੱਦਾਂ ਦਾ ਬੰਦਾ ਹੈ, ਕਿੱਦਾਂ ਦਾ ਇਨਸਾਨ ਹੋ ਸਕਦਾ ਹੈ?
ਸ਼ਹਿਜ਼ਾਦ ਭੱਟੀ ਦਾ ਸੀ। ਬਾਅਦ 'ਚ ਉੱਥੇ ਸਾਲਿਆ ਕਹਿੰਦਾ ਸੀ, ਨਹੀਂ ਨਹੀਂ ਜੀ, ਤੁਸੀਂ ਤੇ ਏਦਾਂ ਕਰਦੇ, ਤੁਸੀਂ ਏਦਾਂ ਕਰਦੇ। ਫਿਰ ਗੱਲ ਕਰਦਾ ਬੰਦਿਆਂ ਬੰਦੇ
ਤੇ ਕਰਾ ਦੇ ਬਾਪ ਤੋਂ ਫੋਨ, ਮੈਂ ਦੁਬਾਰਾ ਫਿਰ ਨੰਬਰ ਤੋਂ ਫੋਨ। ਕੁੜੀ ਗਲਤ ਸੀ, ਕੁੜੀ ਦਾ ਕੰਟੈਂਟ ਪਾਉਣਾ ਗਲਤ ਸੀ, ਕੁੜੀ ਵੀਡੀਓ ਬਣਾਉਣੀ ਸੀ ਉਹ ਵੀ ਗਲਤ ਸੀ। ਜਿਹੜੀਆਂ ਹੋਰ ਕੁੜੀਆਂ ਬਣਾਉਂਦੇ ਜਾਂ ਮੁੰਡਾ ਜਾਂ ਕੁੜੀ ਕੋਈ ਵੀ ਤੇ ਵੀਡੀਓ ਬਣਾਊਗਾ ਇਦਾਂ ਦੀ, ਕੋਈ ਕੰਟੈਂਟ ਗਲਤ ਪਾਊਗਾ, ਮੈਂ ਉਹ 'ਤੇ ਕਾਰਵਾਈ ਮੈਂ ਕਰਵਾਵਾਂਗਾ। ਬਿਨਾਂ
ਮਤਲਬ ਤੁਸੀਂ ਉਸ ਚੀਜ਼ ਨੂੰ ਝੂਠ ਮੰਨਦੇ ਹੋ ਕਿ ਉਹਨਾਂ ਨੇ
ਝੂਠ ਬੋਲਦਾ ਸਭ ਕੁਝ, ਉਹ ਦੋ ਨੰਬਰੀ ਬੰਦਾ ਸਭ ਝੂਠ ਬੋਲਦਾ, ਇਹੀ ਕਹਿ ਸਕਦੇ ਆ। ਨਿਹੰਗ ਸਿੰਘਾਂ ਦੇ ਬਾਣੇ ਨੂੰ ਬਦਨਾਮ ਕਰਤਾ, ਗੁਰੂ ਸਾਹਿਬਾਨਾਂ ਦੇ ਬਾਣੇ ਨੂੰ ਬਦਨਾਮ ਕੀਤਾ ਉਹ ਬੰਦੇ ਨੇ। ਮੈਂ ਆਪਣਾ ਫਿਰ
ਤੁਸੀਂ ਕਿਹਾ ਸੀ ਮੈਂ ਛਿੱਤਰ ਮਾਰਾਂਗਾ ਤੂੰ ਜਿੱਥੇ ਮਿਲੇਗਾ, ਤੇ ਉਸ ਤੋਂ ਬਾਅਦ ਉਹਦਾ ਗੁੱਸਾ ਹੋਰ ਵੱਧ ਜਾਂਦਾ। ਤੁਹਾਨੂੰ ਨਹੀਂ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਮਾਮਲਾ ਭਖ ਸਕਦਾ? ਇਸ
ਮੈਂ ਤਾਂ ਮਾਰਾਂਗਾ ਛਿੱਤਰ ਬਾਈ ਜੀ ਨੇਪਾਲ ਦੀ ਧਰਤੀ ਜੀ, ਇਕੱਲੇ ਨੂੰ ਸ਼ਹਿਜ਼ਾਦ ਭੱਟੀ ਇਕੱਲਾ ਆ ਜਾਵੇ ਮੇਰੇ ਨਾਲ, ਮਾਰਾਂਗਾ ਚਪੇੜਾ ਮਾਰ ਮਾਰ ਕੇ ਇਹਦਾ ਮੂੰਹ ਲਾਲ ਕਰ ਦਾਂਗਾ।
ਤਰ੍ਹਾਂ ਦੀ ਥ੍ਰੈਟਿੰਗ ਆਉਂਦੀ, ਤੁਹਾਨੂੰ ਨਹੀਂ ਲੱਗਦਾ ਕਿ ਤੁਹਾਨੂੰ ਵੀ ਸਿਕਿਉਰਿਟੀ ਦੀ ਲੋੜ ਪੈ ਸਕਦੀ?
ਨਹੀਂ ਦੇਖੋ, ਸਿਕਿਉਰਿਟੀ ਤਾਂ ਮੈਂ ਮੰਗੀ ਨਹੀਂ, ਮੈਂ ਝੂਠ ਕਹਿਦਾ, ਸਿਰਫ ਪ੍ਰਸ਼ਾਸਨ ਦੀ ਨੌਲੇਜ ਲਿਆਂਦਾ, ਮੈਨੂੰ ਸਿਕਿਉਰਿਟੀ ਦੀ ਲੋੜ ਨਹੀਂ, ਇਦਾਂ ਹੀ ਠੀਕ ਹੈ। ਜਦੋਂ ਆਣੀ ਮੌਤ ਉਦੋਂ ਤਾਂ ਆਈ ਜਾਣੀ ਹੈ।
ਅੱਜ ਤੋਂ ਕੁਝ ਦਿਨ ਪਹਿਲਾਂ ਕਮਲ ਕੌਰ ਭਾਬੀ, ਜਿਨ੍ਹਾਂ ਦਾ ਨਾਂ ਅਸਲ ਕੰਚਨ ਕੁਮਾਰੀ ਸੀ, ਮੀਡੀਆ ਦੇ ਉੱਤੇ ਕਾਫੀ ਛਾਏ ਰਹੇ ਤੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਇਲਜ਼ਾਮ ਸਨ ਕਿ ਉਹਨਾਂ ਵੱਲੋਂ ਜਿਹੜੀਆਂ ਵੀਡੀਓਜ਼ ਪਾਈਆਂ ਗਈਆਂ ਉਹ ਸਮਾਜ ਦੇ ਵਿੱਚ ਵਿਚਰਨ ਵਾਲੀਆਂ ਨਹੀਂ ਸਨ। ਉਸ ਦੀ ਜ਼ਿੰਮੇਵਾਰੀ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਲਈ ਹੈ, ਜੋ ਕਿ ਖੁਦ ਫਰਾਰ ਹੋ ਕੇ ਇਸ ਵਕਤ ਦੁਬਈ ਦੇ ਵਿੱਚ ਨੇ। ਦੋ ਸਾਥੀ ਉਹਨਾਂ ਦੇ ਗ੍ਰਿਫਤਾਰ ਹੋ ਗਏ ਨੇ। ਇੱਕ ਪਾਸਾ ਉਹ ਹੈ ਜੋ ਕਿ ਕਮਲ ਕੌਰ ਦੇ ਕਤਲ ਦਾ ਜਿਹੜਾ ਉਹ ਖਿਲਾਫ ਦੇ ਵਿੱਚ ਖੜਾ ਹੈ ਤੇ ਦੂਜਾ ਪਾਸਾ ਉਹ ਹੈ ਜਿਹੜਾ ਉਹਨਾਂ ਦੇ ਹੱਕ ਦੇ ਵਿੱਚ ਦੀਆਂ ਗੱਲਾਂ ਕਰਦਾ ਹੈ। ਅੱਜ ਅਸੀਂ ਉਸ ਸੈਕਸ਼ਨ ਨਾਲ ਮਿਲਵਾਉਣ ਜਾ ਰਹੇ ਹਾਂ ਜਿਹੜੇ ਕਿ ਇਸ ਚੀਜ਼ ਨੂੰ ਬਖੂਬੀ ਗਲਤ ਦੱਸ ਰਹੇ ਨੇ। ਮੇਰੇ ਨਾਲ ਨੇ ਸਿਮਰਨਜੀਤ ਸਿੰਘ। ਸਿਮਰਨ ਜੀ, ਤੁਸੀਂ ਕਮਲ ਕੌਰ ਦੇ ਕਤਲ ਨੂੰ ਗਲਤ ਦੱਸ ਰਹੇ ਹੋ ਔਰ ਮਹਿਰੋਂ ਦੇ ਖਿਲਾਫ ਲਗਾਤਾਰ ਆਪਣੀ ਆਵਾਜ਼ ਬੁਲੰਦ ਕਰ ਰਹੇ ਹੋ, ਤੁਹਾਨੂੰ ਕੀ ਲੱਗਦਾ ਕਿ ਵਾਕਈ ਹੀ ਇਹ ਸੱਚਮੁੱਚ ਜੋ ਕੁਝ ਹੋਇਆ ਉਹ ਗਲਤ ਹੈ?
ਬਿਲਕੁਲ ਇਹ ਗਲਤ ਹੋਇਆ। ਉਹਨੂੰ ਕਾਨੂੰਨ 'ਚ ਹੱਥ ਲੈਣ ਦੀ ਕੀ ਲੋੜ ਪੈ ਗਈ ਸੀਗੀ? ਐਡਾ ਕੀ ਆਪਣੇ ਦਾਊਦ ਇਬਰਾਹਿਮ ਬਣਦਾ ਸੀ, ਇੱਕ ਔਰਤ ਤੇ ਹੱਥ ਚੱਕਣਾ ਪੈ ਗਿਆ। ਨਿਹੰਗ ਸਿੰਘਾਂ ਦਾ ਬਾਣਾ ਪਾ ਕੇ ਉਹਨੂੰ ਬਦਨਾਮ ਕਰਤਾ। ਕਿੱਦਾਂ ਦਾ ਬੰਦਾ ਹੈ, ਕਿੱਦਾਂ ਦਾ ਇਨਸਾਨ ਹੋ ਸਕਦਾ ਹੈ? ਅੱਜ ਸਾਡਾ ਭਾਰਤ ਛੱਡ ਕੇ ਭੱਜ ਚੁੱਕਿਆ, ਕਿੱਡਾ ਕੁ ਦਾਊਦ ਇਬਰਾਹਿਮ ਹੈ? ਮੈਨੂੰ ਸਮਝ ਨਹੀਂ ਆਉਂਦੀ। ਇੱਕ ਸਿਰਫ ਆਮ ਬੰਦਾ ਇਹ ਇਹ ਪੰਜਾਬ 'ਚ ਮਾਹੌਲ ਇੱਦਾਂ ਦਾ ਕ੍ਰੀਏਟ ਕਰਤਾ ਵੀ ਕੱਲ੍ਹ ਕਿਸੇ ਨੂੰ ਕਾਲ ਕਰਾਂਗੇ ਨਾ, ਕਿਸੇ ਨੂੰ ਧਮਕੀ ਦੇਵਾਂਗੇ ਤੇ ਪੈਸੇ ਇਕੱਠੇ ਕਰਨਾ ਦਰੀਆ ਬਣਾ ਲਿਆ ਹੁਣ ਇਹਨਾਂ ਨੇ, ਜਰੀਆ ਬਣਾ ਲਿਆ, ਸੌਰੀ ਜਰੀਆ ਕਹਿ ਸਕਦੇ ਹਾਂ, ਜਰੀਆ ਬਣਾ ਲਿਆ ਇਸ ਟਾਈਮ ਇਹ ਬੰਦੇ ਨੇ, ਅੰਮ੍ਰਿਤਪਾਲ ਮਹਿਰੋਂ ਨੇ। ਇਹਦੇ ਜਿਹੜੇ ਸਾਥੀ ਹੈ, ਇਹਦੇ ਜਿਹੜੇ ਤਿੰਨ ਜਿਹੜੇ ਅਰੈਸਟ ਵੀ ਹੋਏ ਮੇਰੇ, ਇਹਦੇ ਨਾਲ ਹੋਰ ਜਿਹੜੀ ਟੀਮ ਵਰਕ ਕੰਮ ਕਰਦੀ, ਉਹਨੇ ਨਿਹੰਗਾ ਸਿੰਘਾਂ ਦਾ ਬਾਣੇ ਨੂੰ ਬਦਨਾਮ ਕਰ ਚੁੱਕੇ ਆ ਇਸ ਟਾਈਮ। ਇਹ ਲੋਕ ਪਹਿਲਾਂ ਨਿਹੰਗ ਸਿੰਘਾਂ ਦੇ ਬਾਣੇ ਨੂੰ ਕੀ ਕਰਦੇ ਸੀ ਕਿ ਦੇਖ ਕੇ ਕਹਿੰਦੇ ਕਿ ਸਾਡੀ ਹੈਲਪ ਕਰਨਗੇ, ਲੋਕ ਡਰਦੇ ਨਹੀਂ ਸੀ। ਅੱਜ ਲੋਕ ਸਾਈਡ ਤੇ ਚਲੇ ਜਾਂਦੇ, ਸਾਈਡ ਤੇ ਨਿਕਲ ਜਾਂਦੇ ਨੇ ਕਿ ਸਾਡੀ ਉਹ ਕਰਨਗੇ।
ਪਰ ਸਿਮਰਨ, ਹੋਰ ਵੀ ਕਈ ਨਿਹੰਗ ਸਿੰਘ ਐਸੇ ਨੇ ਜਿਨ੍ਹਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਤੇ ਉਹਨਾਂ ਨੇ ਕਿਹਾ ਕਿ ਜੋ ਅੰਮ੍ਰਿਤਪਾਲ ਹੋਣਾ ਨੇ ਕੀਤਾ ਉਹ ਬਖੂਬੀ ਠੀਕ ਕੀਤਾ।
ਨਹੀਂ ਨਹੀਂ, ਬਿਲਕੁਲ ਗਲਤ ਕੀਤਾ ਬਈ ਇਹ।
ਅੰਮ੍ਰਿਤਪਾਲ ਮਹਿਰੋਂ ਦੀ ਗੱਲ ਕਰ ਰਹੇ ਹੋ ਨਾ ਤੁਸੀਂ, ਉਹਨੇ ਬਿਲਕੁਲ ਗਲਤ ਕਾਨੂੰਨ ਨੂੰ ਹੱਥ 'ਚ ਲਿਆ, ਉਹਦੀ ਉਲੰਘਣਾ ਕੀਤੀ। ਕਿ ਜਿਹੜੇ ਉਹ ਇਹਦੇ ਫੇਵਰ ਦੀ ਗੱਲ ਕਰਦੇ ਹੋ ਬਾਈ ਜੀ, ਦੋਨਾਂ ਪਾਸੇ ਦੀ ਪੱਖ ਦੀ ਗੱਲ ਕਰੀਏ, ਦੋਨਾਂ ਦੀ ਸਾਈਡ ਲੈ ਕੇ ਚੱਲੀ। ਹਾਂ, ਕੁੜੀ ਗਲਤ ਸੀ, ਕੁੜੀ ਦਾ ਕੰਟੈਂਟ ਪਾਉਣਾ ਗਲਤ ਸੀ, ਕੁੜੀ ਵੀਡੀਓ ਬਣਾਉਣੀ ਸੀ ਉਹ ਵੀ ਗਲਤ ਸੀ। ਜਿਹੜੀਆਂ ਹੋਰ ਕੁੜੀਆਂ ਬਣਾਉਂਦੇ ਜਾਂ ਮੁੰਡਾ ਜਾਂ ਕੁੜੀ ਕੋਈ ਵੀ ਤੇ ਵੀਡੀਓ ਬਣਾਊਗਾ ਇਦਾਂ ਦੀ, ਕੋਈ ਕੰਟੈਂਟ ਗਲਤ ਪਾਊਗਾ, ਮੈਂ ਉਹ 'ਤੇ ਕਾਰਵਾਈ ਮੈਂ ਕਰਵਾਵਾਂਗਾ। ਪਰ ਬਟ ਲੇਕਿਨ ਅੰਮ੍ਰਿਤਪਾਲ ਮਹਿਰੋਂ ਨੇ ਮਾਰਿਆ ਕਿਉਂ? ਘਰੋਂ ਛੇ ਸੱਤ ਤਰੀਕ ਨੂੰ ਜਾ ਕੇ ਉਹਦੇ ਫਾਰਮਲ ਐਡਰੈਸ 'ਚ ਜਾਂਦਾ। ਇੱਕ ਤੂੰ ਨਿਹੰਗ ਸਿੰਘੇ ਦਾ ਬਾਣਾ, ਤੂੰ ਬਾਣੀ ਨਾਲ ਜੁੜਿਆ, ਫਿਰ ਤੂੰ ਫਾਰਮਲ ਐਡਰੈਸ ਕਿਉਂ ਪਾ ਕੇ ਗਿਆ? ਕਿਉਂਕਿ ਉਸ ਕੁੜੀ ਨੂੰ, ਕਮਲ ਕੌਰ ਨੂੰ ਇਹਦੀਆਂ ਖੂਬੀਆਂ ਦਾ ਪਤਾ ਸੀ, ਇਹ ਕੀ ਕਰਦਾ ਪਿਆ ਏ। ਉਹਦੀਆਂ ਉਹਦੇ ਬਹੁਤ ਕੁਝ ਖਬਰਾਂ ਬਾਹਰ ਨਿਕਲ ਕੇ ਆਉਣੀਆਂ ਸੀ ਕਿ ਉਹ ਮੀਡੀਆ ਸਾਹਮਣੇ ਲੈ ਕੇ ਆਉਣਾ ਚਾਹੁੰਦੀ ਸੀਗੀ, ਇਹਨੂੰ ਮਿਲਦੀ ਵੀ ਨਹੀਂ ਸੀਗੀ। ਜਦੋਂ ਇਹਨੂੰ ਉਹਨੇ ਘਰੇ ਜਾ ਕੇ ਗੱਲਬਾਤ ਕਰੀ ਇਹਨੇ ਕਿ ਮੈਂ ਅੰਮ੍ਰਿਤਪਾਲ ਮਹਿਰੋਂ ਦੀ ਮਾਤਾ ਨੇ ਪਛਾਣਿਆ ਨਹੀਂ ਸੀ ਇਹਨੂੰ ਵੀ ਕੌਣ ਹੈ। ਕਹਿੰਦਾ ਮੈਂ ਅੰਮ੍ਰਿਤਪਾਲ ਮਹਿਰੋਂ। ਕਹਿੰਦੀ ਭਾਈ ਬਹਿ ਜਾਓ, ਤੁਹਾਨੂੰ ਚਾਹ ਪਾਣੀ ਪੁੱਛਦੇ ਆ। ਕਹਿੰਦਾ ਮੈਂ ਪਾਣੀ ਪੀਣਾ, ਠੰਡਾ ਪੀਣਾ। ਚਲੋ ਠੰਡਾ ਲੈ ਕੇ ਦਿੱਤਾ ਉਹਨੂੰ। ਛੇ ਸੱਤ ਤਰੀਕ ਨੂੰ ਇੱਕ ਗੱਡੀ ਦੀ ਪ੍ਰਮੋਸ਼ਨ ਕਰਨ ਲਈ ਲੁਧਿਆਣੇ ਗਿਆ, ਲੁਧਿਆਣੇ ਸਿੱਧਾ ਬਠਿੰਡੇ ਲੈ ਕੇ। ਦੇਖੋ ਕਿੱਦਾਂ ਦੀ ਕਿੱਦਾਂ ਦਾ ਜਾਲ 'ਚ ਫਸਾਇਆ ਉਹਨੂੰ।
ਤੁਸੀਂ ਸਿਮਰਨ ਕਹਿ ਰਹੇ ਹੋ ਕਿ ਮੈਂ ਅਜਿਹੇ ਹੋਰ ਵੀ ਜਿਹੜੀਆਂ ਪੰਜਾਬ ਦੀਆਂ ਧੀਆਂ ਨੇ, ਜਿਹੜਾ ਜਿਹੋ ਜਿਹਾ ਕੰਟੈਂਟ ਕ੍ਰੀਏਟ ਕਰਦੀਆਂ, ਮੈਂ ਉਹਨਾਂ ਨੂੰ ਸਮਝਾਵਾਂਗਾ ਜਾਂ ਫਿਰ ਮੈਂ ਉਹਨਾਂ ਦੇ ਹੱਕ ਦੇ ਵਿੱਚ ਖੜਾਂਗਾ ਕਿ ਅਜਿਹੀਆਂ ਚੀਜ਼ਾਂ ਨਾ ਕੀਤੀਆਂ ਜਾਣ। ਤੇ ਪਰ ਤੁਸੀਂ ਕਦੀ ਕੋਸ਼ਿਸ਼ ਨਹੀਂ ਕੀਤੀ ਜਦੋਂ ਉਹਨਾਂ ਦਾ ਕਤਲ ਨਹੀਂ ਹੋਇਆ ਉਹਨਾਂ ਨਾਲ ਸੰਪਰਕ ਕਰਕੇ ਉਹਨਾਂ ਨੂੰ ਰੋਕਿਆ ਜਾ ਸਕੇ?
ਮੈਂ ਦੇਖੋ ਸੰਪਰਕ ਦੇਖੋ ਮੈਂ ਨਹੀਂ ਕੀਤਾ, ਐਵੇਂ ਝੂਠ ਕਹਿ ਦੇਵਾਂ ਕਿ ਕੈਮਰੇ ਸਾਹਮਣੇ ਔਨ ਰਿਕਾਰਡ ਗੱਲ ਕਰਦਾ। ਦੋ ਚੀਜ਼ਾਂ ਹੁੰਦੀਆਂ ਨੇ, ਮੈਂ ਤਿੰਨ ਚਾਰ ਬੰਦਿਆਂ ਦੀ ਕੰਪਲੇਂਟ ਕੀਤੀ, ਸਾਈਬਰ ਨੇ ਉਹ ਪੇਜ ਬੰਦ ਕਰ ਚੁੱਕੇ ਆ। ਆਪਾਂ ਕਾਨੂੰਨ ਦੀ ਤਰੀਕੇ ਨਾਲ ਚੱਲੀਏ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਗੱਲ ਕਰੀਏ, ਪਰ ਇਹ ਲੋਕਾਂ ਨੇ ਕਾਨੂੰਨ ਦੇ ਦਾਇਰੇ ਦੀ ਉਲੰਘਣਾ ਕੀਤੀ ਹੈ। ਉਹਨੂੰ ਗਾਈਡ ਕੀਤਾ ਜਾ ਸਕਦਾ, ਕੰਪਲੇਂਟ ਕਰ ਸਕਦਾ ਸੀ। ਕਹਿੰਦੇ ਅੰਮ੍ਰਿਤਪਾਲ ਮਹਿਰੋਂ ਨੇ ਕੰਪਲੇਂਟ ਕੀਤੀ, ਪੁਲਿਸ ਨੇ ਕਿਉਂ ਨਹੀਂ ਸੁਣੀ? ਪੁਲਿਸ ਨੇ ਜੇ ਤੂੰ ਪੁਲਿਸ ਦੇ ਦੇਹਲੀਆਂ ਚੜਿਆ ਹੋਏਗਾ ਤਾਂ ਤੇਰੀ ਪੁਲਿਸ ਸੁਣੇਗੀ ਕਿ ਹਵਾ 'ਚ ਤੀਰ ਮਾਰੀ ਜਾਂਦਾ ਐਵੇਂ ਬਿਨਾਂ ਮਤਲਬ।
ਮਤਲਬ ਤੁਸੀਂ ਉਸ ਚੀਜ਼ ਨੂੰ ਝੂਠ ਮੰਨਦੇ ਹੋ ਕਿ ਉਹਨਾਂ ਨੇ
ਝੂਠ ਬੋਲਦਾ ਸਭ ਕੁਝ, ਉਹ ਦੋ ਨੰਬਰੀ ਬੰਦਾ ਸਭ ਝੂਠ ਬੋਲਦਾ, ਇਹੀ ਕਹਿ ਸਕਦੇ ਆ। ਨਿਹੰਗ ਸਿੰਘਾਂ ਦੇ ਬਾਣੇ ਨੂੰ ਬਦਨਾਮ ਕਰਤਾ, ਗੁਰੂ ਸਾਹਿਬਾਨਾਂ ਦੇ ਬਾਣੇ ਨੂੰ ਬਦਨਾਮ ਕੀਤਾ ਉਹ ਬੰਦੇ ਨੇ। ਕਿਉਂ ਕੀਤਾ? ਪੈਸੇ ਕਮਾਉਣ ਦੀ ਮਾਰੀ ਜਰੀਆ ਬਣਾਤਾ। ਕਹਿੰਦਾ ਮੈਂ ਪੰਜਾਹ ਹਜ਼ਾਰ ਰੁਪਏ ਦਿੰਦਾ ਸੀ ਕੁੜੀ ਨੂੰ, ਢਾਈ ਲੱਖ ਰੁਪਏ ਆਫਰ ਦਿੱਤੀ। ਤੇਰੀਆਂ ਕਿਆ ਫੈਕਟਰੀਆਂ ਚੱਲਦੀਆਂ? ਉਹਦੀਆਂ ਫੈਕਟਰੀਆਂ ਚੱਲਦੀਆਂ ਸੀ ਉਹਦੀ, ਜਿਹੜਾ ਢਾਈ ਲੱਖ ਰੁਪਏ ਮਹੀਨਾ ਦੇ ਦੂੰਗਾ। ਤੇ ਲੋਕਾਂ ਨੂੰ ਹੋਰ ਕੰਮ ਬਥੇਰੇ, ਉਹਨਾਂ ਨੂੰ ਸੇਵਾ ਕਰਦੇ, ਗਰੀਬ ਪਰਿਵਾਰ ਦੀ ਸੇਵਾ ਕਰਦੇ, ਕਿੱਡਾ ਕੁ ਆਪਣੇ ਆਪ ਨੂੰ ਦਾਊਦ ਇਬਰਾਹਿਮ ਬਣਾਤਾ ਇਹਨੇ। ਪੰਜਾਬ 'ਚ ਨਾ ਇੱਦਾਂ ਕੁ ਮਾਹੌਲ ਕ੍ਰੀਏਟ ਕਰਤਾ ਕਿ ਇਹਨੂੰ ਕੋਈ ਅੰਮ੍ਰਿਤਪਾਲ ਇਹ ਬਾਹਰੋਂ ਕਾਲ ਕਰੂੰਗਾ ਨਾ ਕਿਸੇ ਨੂੰ ਕਿ ਮੈਂ ਤੇਰੇ ਤੋਂ ਕਰੋੜ ਰੁਪਏ ਚਾਹੀਦਾ, ਤਾਂ ਲੋਕ ਡਰ ਦੀ ਮਾਰੀ ਦੇ ਦੇਣਗੇ ਨਾ। ਇੱਦਾਂ ਦਾ ਮਾਹੌਲ ਖਰਾਬ ਕਰਤਾ ਇਸ ਟਾਈਮ।
ਹਰਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਨੇ, ਉਹਨਾਂ ਨੇ ਵੀ ਬਿਆਨ ਦਿੱਤਾ ਸੀਗਾ ਕਿ ਜਦੋਂ ਉਸ ਲੜਕੀ ਨੇ, ਕਮਲ ਨੇ ਆਪਣੇ ਨਾਂ ਦੇ ਨਾਲ ਕੌਰ ਲਾਇਆ, ਕੌਰ ਜਿਹੜਾ ਕਿ ਸਿੱਖਾਂ ਦੇ ਨਾਲ ਜੁੜਿਆ ਹੋਇਆ ਸਾਡਾ ਸਰਨੇਮ, ਜਿਹਨੂੰ ਅਸੀਂ ਸਿਰਫ ਸਿੰਘ ਤੇ ਕੌਰ ਹੀ ਲਾਉਂਦੇ ਆ, ਉਹਦੇ ਨਾਲ ਸਿੱਖੀ ਦੀ ਸ਼ਾਖ ਜਿਹੜੀ ਆ ਉਹ ਖਰਾਬ ਹੋ ਰਹੀ ਆ। ਉਸ ਬਿਆਨ ਨੂੰ ਕਿਵੇਂ ਦੇਖਦੇ ਹੋ ਫਿਰ?
ਬਾਈ ਜੀ ਦੇਖੋ, ਜਿਹੜਾ ਅੰਮ੍ਰਿਤਪਾਲ ਮਹਿਰੋਂ ਇਹ ਵੀ ਇੱਕ ਮੁਸਲਿਮ ਸੀਗਾ ਹਨਾ, ਇਹ ਅਸੀਂ ਇਹ ਨਹੀਂ ਕਹਿੰਦੇ ਸਿੱਖੀ ਨਾਲ ਜੁੜੇ, ਇਹ ਵੀ ਮੁਸਲਿਮ ਸੀਗਾ, ਇਹ ਆਪਣੇ ਗੁਰੂ ਦਾ ਨਹੀਂ, ਸਾਡਾ ਕਿੱਥੋਂ ਬਣ ਜਾਏਗਾ ਹਨਾ, ਇਹ ਆਪਣੇ ਗੁਰੂ ਦਾ ਨਹੀਂ ਹੋਏ। ਤੇ ਦੂਜੀ ਗੱਲ ਦੇਖੋ, ਕੌਰ ਸਾਡੇ ਪੰਜਾਬ 'ਚ ਇਦਾਂ ਦੇ ਬਹੁਤ ਲੋਕ ਨੇ ਜਿਨ੍ਹਾਂ ਨੇ ਕੌਰ ਨਾਂ ਲਾ ਰੱਖਿਆ ਪਿੱਛੇ।
ਸਿੰਘ ਲਾ ਰੱਖਿਆ ਪਿੱਛੇ। ਮੈਂ ਦੇਖੋ ਉਹਨਾਂ ਦੀ ਵੀ ਕਿਤੇ ਨਾ ਕਿਤੇ ਗਲਤੀ ਹੈ ਕਮਲ ਦੀ। ਮੈਂ ਇਹ ਨਹੀਂ ਕਹਿੰਦਾ ਕਿ ਅੰਮ੍ਰਿਤਪਾਲ ਨੇ ਜਿਹੜਾ ਗਲਤੀ ਉਹ ਤਾਂ ਗਲਤ ਹੈ ਹੀ ਹੈ। ਕਮਲ ਦੀ ਵੀ ਇਹ ਗਲਤੀਆਂ ਨੇ, ਵੀਡੀਓ ਬਣਾਉਂਦੀ ਸੀ, ਲੋਕਾਂ ਨੂੰ ਨਹੀਂ ਪਸੰਦ ਸੀ, ਪਰ ਲੋਕਾਂ ਨੂੰ ਸੰਨੀ ਲਿਓਨੀ ਦਿਖੀ, ਹੋਰ ਬਹੁਤ ਸਾਰੀਆਂ ਵੀਡੀਓ ਉਹ ਕਿਉਂ ਨਹੀਂ ਦੇਖਿਆ? ਜਲੰਧਰ ਦੀ ਗੱਲ ਕਰੀਏ, ਸ਼ਰੇਆਮ ਧੰਦਾ ਚੱਲਦਾ, ਉਹ ਨਹੀਂ ਦੇਖਿਆ। ਮੋਹਾਲੀ ਥ੍ਰੀ ਬੀ ਟੂ ਦੀ ਗੱਲ ਕਰੀਏ, ਉਹ ਨਹੀਂ ਦੇਖਿਆ। ਜੀਰਕਪੁਰ ਦੀ ਗੱਲ ਕਰੀਏ, ਉਹ ਨਹੀਂ ਦੇਖਿਆ। ਕਿਉਂ ਸਿਰਫ ਕਮਲ ਕਿਉਂ ਟਾਰਗੇਟ ਕੀਤਾ? ਕਿਉਂ ਗਰੀਬ ਘਰ ਦੀ ਕਮਲ ਸੀ ਤੇ ਉਹਨੂੰ ਅੰਮ੍ਰਿਤਪਾਲ ਦੀਆਂ ਖੂਬੀਆਂ ਸਾਰੀਆਂ ਪਤਾ ਸੀ, ਕਿੱਥੇ ਕੀ ਕਰਦਾ ਸੀ, ਕਿੱਥੇ ਕੀ ਕਰਦਾ ਸੀ। ਕਮਲ ਤੋਂ ਪੈਸੇ ਮੰਗਦਾ ਸੀ ਕਿ ਉਹਨਾਂ ਨੇ ਆਵਾਜ਼ ਬਾਹਰ ਲੈ ਕੇ ਆਉਣਾ ਚਾਹੁੰਦੀ ਸੀ ਮੀਡੀਆ 'ਚ, ਉਹਦੀ ਉਹਦੀ ਆਵਾਜ਼ ਨੂੰ ਦਬਾ ਦਿੱਤਾ ਗਿਆ।
ਠੀਕ ਹੈ ਸਿਮਰ, ਜਿਹੜੇ ਹੋਰ ਵੀ ਬਾਕੀ ਜਿਹੜੇ ਕੰਟੈਂਟ ਕ੍ਰੀਏਟਰ ਨੇ, ਜਿਹੜਾ ਬਹੁਤ ਕੁਝ ਮੀਡੀਆ ਤੇ ਅਜਿਹਾ ਪਾਉਂਦੇ ਨੇ ਜੋ ਸਮਾਜ ਦੇ ਕਿਤੇ ਨਾ ਕਿਤੇ ਅਗੇਂਸਟ ਹੈ ਜਾਂ ਫਿਰ ਸਮਾਜ ਦੇ ਵਿੱਚ ਵਿਚਰਨ ਲਾਇਕ ਨਹੀਂ ਹੈਗਾ, ਕੀ ਹੁਣ ਸਿਮਰਨ ਉਹਨਾਂ ਤੱਕ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕਰਨਗੇ ਕਿ ਕਿਤੇ ਹੋਰ ਅਜਿਹਾ ਵਾਕਿਆ ਨਾ ਵਾਪਰ ਜਾਵੇ?
ਵੀਰ ਮੈਂ ਤਾਂ ਦੇਖੋ ਹਰ ਇੱਕ ਦੀ ਮਦਦ ਕਰਦਾ, ਹਰ ਇੱਕ ਨਾਲ ਜੁੜੇ ਹਾਂ, ਹਰ ਦੀ ਸਹਾਇਤਾ ਕਰਾਂਗੇ। ਮੈਂ ਇਹ ਕਹਿਣਾ ਚਾਹੁੰਦਾ ਜਿਹੜੀਆਂ ਹੋਰ ਵੀ ਕੁੜੀਆਂ ਦੇ ਕੰਟੈਂਟ ਵੀਡੀਓ ਬਣਾਉਂਦੇ ਆ ਨਾ, ਮੈਂ ਉਹਨਾਂ ਦੇ ਵੀ ਖਿਲਾਫ ਹਾਂ। ਇਹ ਨਹੀਂ ਕਿ ਮੈਂ ਇਹਦੇ ਹੋਰ ਸਾਰਿਆਂ ਦੇ ਖਿਲਾਫ ਹੈ, ਚਾਹੇ ਮੁੰਡਾ ਚਾਹੇ ਕੁੜੀ ਚਾਹੇ ਲੇਡੀ, ਜੋ ਵੀ ਇੱਦਾਂ ਦੇ ਕੰਟੈਂਟ ਵੀਡੀਓ ਬਣਾਉਣਗੇ ਨਾ, ਉਹਨਾਂ ਦੀ ਮੈਂ ਕੰਪਲੇਂਟ ਕਰਾਂਗਾ। ਸਾਹਿਬ ਮੈਨੂੰ ਦੱਸੋ ਕਿ ਇਹ ਕੁੜੀ ਦੇ ਇੱਦਾਂ ਦੇ ਪੇਜ ਦਾ ਨਾਂ ਹੈ, ਕੰਟੈਂਟ ਇੱਦਾਂ ਬਣਾਉਂਦੇ ਨੇ ਵੀਡੀਓ, ਮੈਂ ਉਹਨਾਂ ਦੀ ਕਾਰਵਾਈ ਕਰਾਵਾਂਗਾ।
ਠੀਕ ਹੈ, ਹੁਣ ਆਉਂਦੇ ਅਸੀਂ ਦੂਜੇ ਪਾਸੇ। ਹੁਣ ਤੁਸੀਂ ਜੋ ਗੱਲਬਾਤ ਕਰ ਰਹੇ ਹੋ ਉਸ ਨੂੰ ਲੈ ਕੇ ਹੁਣ ਤੁਹਾਨੂੰ ਧਮਕੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਹੁਣ ਰਹਿੰਦਾ ਖੁੰਦਾ ਉਹ ਗੁਆਂਢੀ ਮੁਲਕ ਪਾਕਿਸਤਾਨ ਤੁਹਾਨੂੰ ਧਮਕਾ ਰਿਹਾ, ਉੱਥੋਂ ਦਾ ਸ਼ਹਿਜ਼ਾਦ ਭੱਟੀ ਜੋ ਇੱਕ ਨਾਮੀ, ਤੁਸੀਂ ਉਹਨੂੰ ਟੈਰਰ ਕਹਿ ਲਓ ਜਾਂ ਕੁਝ ਵੀ ਕਹਿ ਲਓ, ਉਹ ਤੁਹਾਨੂੰ ਧਮਕੀ ਦੇ ਰਿਹਾ ਸਿੱਧੇ ਤੌਰ ਤੇ ਫੋਨ ਕਰਕੇ। ਕੀ ਸੀ ਪੂਰਾ ਵਾਕਿਆ, ਕੀ ਉਹਨੇ ਧਮਕੀ ਦੇ ਵਿੱਚ ਕਿਹਾ?
ਬਾਈ ਜੀ ਦੇਖੋ, ਅੰਮ੍ਰਿਤਪਾਲ ਮਹਿਰੋਂ ਦੇ ਨਾਲ ਕਿਤੇ ਨਾ ਕਿਤੇ ਕਨੈਕਸ਼ਨ ਜੁੜਦੇ ਨਜ਼ਰ ਆ ਰਹੇ ਨੇ, ਜੁੜਦੇ ਨਜ਼ਰ ਆ ਰਹੇ ਨੇ ਦੇਖੋ ਹਨਾ। ਤੇ ਉਹਦੇ ਵੀ ਤੂੰ ਆਪਣਾ ਪਾਕਿਸਤਾਨ ਸੰਭਾਲਦਾ ਨਹੀਂ, ਪਾਕਿਸਤਾਨ 'ਚ ਬਥੇਰਾ ਗੰਦ ਚੱਲਦਾ, ਉਹਨਾਂ ਨੂੰ ਬੰਦ, ਜਿਹੜੇ ਪਾਕਿਸਤਾਨ ਡਰਾਮੇ ਚੱਲਦੇ ਪੂਰਾ ਨੰਗਪਣਾ ਚੱਲਦਾ, ਉਹ ਬੰਦ ਕਰਾ ਲਿਆ ਸ਼ਹਿਜ਼ਾਦ ਭੱਟੀ ਨੇ। ਕਿੱਡਾ ਕੁ ਵੱਡਾ ਗੈਂਗਸਟਰ ਬਣਦਾ ਇਹ, ਤੇ ਉਹ ਤਾਂ ਬੰਦ ਨਹੀਂ ਕਰਿਆ। ਸਾਡੇ ਪੰਜਾਬ ਦਾ ਆ ਕੇ ਨਾ ਮਾਹੌਲ ਇੱਦਾਂ ਦਾ ਕ੍ਰੀਏਟ ਕਰ ਦਿੰਦਾ ਕਿ ਮਾਹੌਲ ਸਾਡਾ ਖਰਾਬ ਹੋ ਜੇ। ਤੇ ਇਹ ਬੰਦੇ ਨੇ ਅੰਮ੍ਰਿਤਪਾਲ ਮਹਿਰੋਂ ਦੇ ਹੱਕ 'ਚ ਬਿਆਨ ਦਿੱਤਾ, ਕਹਿੰਦਾ ਯੋਧਾ ਏ, ਉਹਨੇ ਯੋਧਾ ਏ ਪੂਰਾ ਕਿ ਉਹਨੇ ਇੱਕ ਕਤਲ ਕਰਤਾ। ਯਾਰ ਸਾਡੇ ਗੁਰੂ ਸਾਹਿਬਾਨਾਂ ਨੇ ਕਿਸੇ ਔਰਤ ਦੇ ਹੱਥ ਚੱਕਣਾ ਨਹੀਂ ਸਿਖਾਇਆ। ਸਾਡੇ ਗੁਰੂ ਸਾਹਿਬਾਨਾਂ ਨੇ ਹਿਫਾਜ਼ਤ ਕੀਤੀ ਹੈ ਲੇਡੀਜ਼ ਦੀ ਜਾਂ ਔਰਤਾਂ ਦੀ, ਸਾਡੇ ਆਪਣੀ ਦੀ ਹਿਫਾਜ਼ਤ ਕੀਤੀ ਹੈ, ਪਰ ਇਹ ਲੋਕਾਂ ਨੇ ਹਿਫਾਜ਼ਤ ਥੋੜ੍ਹੀ ਕੀਤੀ ਹੈ, ਕਤਲ ਕਰਨੇ ਸ਼ੁਰੂ ਕਰ ਦਿੱਤੇ। ਇੱਦਾਂ ਦੇ ਡਰਾਮੇਬਾਜ਼ ਨੇ ਅੰਮ੍ਰਿ- ਅੰਮ੍ਰਿਤਪਾਲ ਮਹਿਰੋਂ ਵਰਗੇ। ਦੇਖੋ ਸ਼ਹਿਜ਼ਾਦ ਭੱਟੀ ਰਿਹਾ ਆਪਣੀ ਹਰਕਤਾਂ ਤੋਂ ਬਾਜ਼ ਆ ਜੇ। ਸ਼ਹਿਜ਼ਾਦ ਭੱਟੀ ਕਿੱਡਾ ਕੁ ਬੜਾ ਗੈਂਗਸਟਰ ਹੋਵੇ, ਅਸੀਂ ਡਰਨ ਵਾਲੇ ਨਹੀਂ ਹੈ। ਐਡਾ ਕੁ ਦਮ ਹੈ ਨੇ ਨੇਪਾਲ ਆ ਜੇ, ਮੈਨੂੰ ਕਹਿੰਦਾ ਕਹਿੰਦਾ ਤੂੰ ਮੈਕਸੀਕੋ ਆ ਜਾ, ਪੁਰਤਗਾਲ ਆ ਜਾ, ਦੁਬਈ। ਮੈਂ ਫੋਨ ਤੂੰ ਮੈਨੂੰ ਕਰਦਾ ਪਿਆ, ਤੂੰ ਆਪ ਆ ਨਾ, ਤੈਨੂੰ ਲੋੜ ਹੈ ਨਾ ਮੇਰੀ, ਆ ਜਾ ਤੂੰ, ਮੈਂ ਤੈਨੂੰ ਬੰਗਾਰਦਾ, ਤੂੰ ਨੇਪਾਲ ਆ ਜਾ, ਤੂੰ ਦੇਖ ਲੈ ਕਿੱਡਾ ਕੁ ਖੱਬੀ ਖਾਨਾ ਤੂੰ। ਮੈਂ ਆਪਣਾ ਫਿਰ
ਤੁਸੀਂ ਕਿਹਾ ਸੀ ਮੈਂ ਛਿੱਤਰ ਮਾਰਾਂਗਾ ਤੂੰ ਜਿੱਥੇ ਮਿਲੇਗਾ, ਤੇ ਉਸ ਤੋਂ ਬਾਅਦ ਉਹਦਾ ਗੁੱਸਾ ਹੋਰ ਵੱਧ ਜਾਂਦਾ। ਤੁਹਾਨੂੰ ਨਹੀਂ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਮਾਮਲਾ ਭਖ ਸਕਦਾ?
ਮੈਂ ਤਾਂ ਮਾਰਾਂਗਾ ਛਿੱਤਰ ਬਾਈ ਜੀ ਨੇਪਾਲ ਦੀ ਧਰਤੀ ਜੀ, ਇਕੱਲੇ ਨੂੰ ਸ਼ਹਿਜ਼ਾਦ ਭੱਟੀ ਇਕੱਲਾ ਆ ਜਾਵੇ ਮੇਰੇ ਨਾਲ, ਮਾਰਾਂਗਾ ਚਪੇੜਾ ਮਾਰ ਮਾਰ ਕੇ ਇਹਦਾ ਮੂੰਹ ਲਾਲ ਕਰ ਦਾਂਗਾ। ਮੈਂ ਕਹਿੰਦਾ ਜਾਂ ਘੁਲ ਲਵੇ, ਜਿੱਦਾਂ ਮਰਜ਼ੀ ਲੜਾਈ ਕਰ ਲਵੇ, ਲੜਨ ਨੂੰ ਤਿਆਰ ਆ ਮੈਂ, ਡਟ ਕੇ ਲੜਾਂਗੇ, ਭੱਜਣ ਵਾਲਿਆਂ ਚ ਨਹੀਂ ਹੈ। ਚਾਰ ਮਾਰੂਗਾ ਤਾਂ ਤਿੰਨ ਤਾਂ ਮਾਰਾਂਗੇ ਅਸੀਂ, ਹਾਂ ਮਤਲਬ ਬਰਾਬਰ ਦਾ ਉਹ ਕਰਾਂਗੇ ਆਪਾਂ।
ਉਸ ਤੋਂ ਬਾਅਦ ਹੁਣੇ ਕੁਝ ਸਮਾਂ ਪਹਿਲਾਂ ਤੁਹਾਨੂੰ ਫੇਰ ਇੱਕ ਥ੍ਰੈਟਿੰਗ ਕਾਲ ਆਉਂਦੀ ਹੈ, ਯਾਨੀ ਕਿ ਉਹ ਥ੍ਰੈਟਿੰਗ ਦਾ ਸਿਲਸਿਲਾ ਹੁਣ ਘਟਦਾ ਨਹੀਂ ਵੱਧਦਾ ਜਾ ਰਿਹਾ। ਇਸ ਬਾਰੇ ਕੀ ਕਹਿਣਾ ਚਾਹੋਗੇ? ਹੁਣ ਇੱਕ ਤਾਂ ਸ਼ਹਿਜ਼ਾਦ ਭੱਟੀ ਸੀ ਜਿਹੜਾ ਉੱਧਰੋਂ ਧਮਕਾ ਰਿਹਾ ਸੀਗਾ, ਹੁਣ ਹੋਰ ਕਾਲਾਂ ਵੀ ਆ ਰਹੀਆਂ, ਉਸ ਬਾਰੇ ਵੀ ਦੱਸੋ ਜਿਹੜਾ ਤੁਸੀਂ, ਮੈਂ ਚਾਹਾਂਗਾ ਆਪਣਾ ਫੋਨ ਕਾਲ ਵੀ ਜਿਹੜਾ ਕੱਢ ਕੇ ਜ਼ਰੂਰ ਦਿਖਾਓ ਕੌਣ ਸੀਗਾ।
ਦੇਖੋ, ਜਿਹੜਾ ਨਾ ਕਾਲਾਂ ਆ ਰਹੀਆਂ ਨੇ, ਕਾਲਾਂ ਦੀ ਗੱਲ ਕਰੀਏ, ਮੇਰੀ ਨਾ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ। ਅੰਮ੍ਰਿਤਪਾਲ ਮਹਿਰੋਂ ਦੇ ਗੁੰਡੇ ਜਿਹੜੇ ਪਾਲੇ ਵੇ ਆ, ਉਹਨਾਂ ਦੀਆਂ ਕਾਲਾਂ ਆ ਰਹੀਆਂ। ਇੱਕ ਸ਼ਹਿਜ਼ਾਦ ਭੱਟੀ ਦੇ ਜਿਹੜੇ ਗੈਂਗਸਟਰਵਾਦ ਨੂੰ ਇਹ ਪੈਦਾ ਕਰਦੇ ਆ, ਉਹਨਾਂ ਦੇ ਗੁਰਦਿਆਂ ਦੀਆਂ ਮੈਨੂੰ ਕਾਲਾਂ ਆ ਰਹੀਆਂ ਕਿ ਤੂੰ ਇਦਾਂ ਦਾ ਕੰਮ ਨਾ ਕਰ, ਅੰਮ੍ਰਿਤਪਾਲ ਮਹਿਰੋਂ ਦੇ ਖਿਲਾਫ ਨਾ ਬੋਲ। ਮੈਂ ਕਿਹਾ ਯਾਰ ਸੱਚ ਲਈ ਬੋਲਾਂਗੇ, ਕੁੜੀ ਨੂੰ ਇਨਸਾਫ ਦਵਾ ਕੇ ਛੱਡਾਂਗੇ। ਉਸ ਲਈ ਮੇਰੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਮੈਂ ਡਰ ਕੇ ਪਿੱਛੇ ਹਟ ਜਾਂ ਤੇ ਅੰਮ੍ਰਿਤਪਾਲ ਮਹਿਰੋਂ ਇੰਜੋਏ ਕਰੇ, ਹੈ ਨਾ, ਵੀ ਬਾਹਰ ਤਾਂ ਭੱਜ ਗਿਆ, ਉਹਦੀ ਕੋਈ ਆਵਾਜ਼ ਨੂੰ ਚੱਕੇ ਨਾ। ਦੇਖੋ, ਪੂਰਾ ਪੰਜਾਬ ਹੈ, ਕਿਸੇ ਨੇ ਮੁੱਦਾ ਨਹੀਂ ਚੱਕਿਆ, ਜਿਹਨੇ ਚੱਕਿਆ ਤੋਂ ਅੱਗੇ ਆਉਂਦਾ ਉਹਦਾ ਇਹ ਰਿਜ਼ਲਟ ਮਾੜਾ ਕੱਢਦੇ ਨੇ ਵੀ ਉਹਨੂੰ ਮਾਰ ਦਿੱਤਾ ਜਾਂਦਾ। ਪਰ ਮੈਂ ਕੋਈ ਗੱਲ ਨਹੀਂ, ਜਦੋਂ ਮਰਨਾ ਤਾਂ ਸੱਚ ਲਈ ਮਰਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਡਰ ਮਰਨ ਤੋਂ ਨਹੀਂ ਡਰਦੇ ਆਪਾਂ। ਪਰ ਮੈਂ ਇਹ ਕਹਿਣਾ ਚਾਹੁੰਦਾ, ਸ਼ਹਿਜ਼ਾਦ ਭੱਟੀ ਜਾਂ ਅੰਮ੍ਰਿਤਪਾਲ ਮਹਿਰੋਂ ਜਿੱਥੇ ਮਰਜ਼ੀ ਭੱਜ ਲੇ, ਇਹਨੂੰ ਲੈ ਕੇ ਇੰਡੀਆ ਆਵਾਂਗੇ ਤੇ ਇੰਡੀਆ ਜੇਲ੍ਹ 'ਚ ਡੱਕਾਂਗੇ ਤੇ ਐਨ ਐਸ ਏ ਲੱਗੂਗੀ ਔਰ ਡਿਬਰੂਗੜ੍ਹ ਜੇਲ੍ਹ 'ਚ ਭੇਜਾਂਗੇ ਇਹਨਾਂ ਨੂੰ।
ਸ਼ਹਿਜ਼ਾਦ ਭੱਟੀ ਦੀ ਤੁਸੀਂ ਗੱਲ ਕੀਤੀ ਹੈ, ਸ਼ਹਿਜ਼ਾਦ ਭੱਟੀ ਅਜਿਹਾ ਕੁਝ ਕਰਕੇ ਤੁਹਾਨੂੰ ਨਹੀਂ ਲੱਗਦਾ ਕਿ ਹੋਰ ਜਿਹੜੇ ਲੋਕ ਅਜਿਹੀ ਘਿਨਾਉਣੀ ਹਰਕਤ ਕਰਨ ਨੂੰ ਤਾਂਘ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਵੀ ਇੱਕ ਸ਼ਹਿ ਮਿਲ ਰਹੀ ਹੈ ਸਾਡੇ ਪੰਜਾਬ ਦੇ ਵਿੱਚ?
ਬਾਈ ਜੀ ਪੂਰੀ ਸ਼ਹਿ ਮਿਲ ਰਹੀ, ਦੇਖੋ ਇਹਨਾਂ ਨੂੰ ਪੂਰੀ ਸ਼ਹਿ ਦੀ ਸ਼ਹਿ ਹੈ ਹੀ ਨਹੀਂ। ਆ ਤੁਹਾਨੂੰ ਜਿਹੜੀ ਪਾਕਿਸਤਾਨ ਤੋਂ ਸਵੇਰ ਦੀ ਕਾਲ ਹੈ ਤੇ ਦੁਪਹਿਰ ਦੀ ਵੀ ਕਾਲ ਹੈ, ਤੁਹਾਨੂੰ ਮੈਂ ਸੁਣਾ ਦੇਣਾ, ਤੁਸੀਂ ਦੇਖ ਸਕਦੇ।
ਮੈਂ ਜ਼ਰੂਰ ਚਾਹਾਂਗਾ ਅਸੀਂ ਕਾਲ ਕਰਕੇ।
ਇਹ ਕਹਿੰਦਾ ਤੈਨੂੰ
ਕੀ ਹਾਲ, ਠੀਕ ਹੋ?
ਹਾਂਜੀ
ਬੋਲੋ, ਹਾਂਜੀ ਤੇ ਲਾਓ ਵੀ ਕੁਛ ਬੋਲੋ।
ਇਹ ਪਾਕਿਸਤਾਨ ਤੋਂ ਕਾਲ ਆ।
ਦੱਸੋ। ਫੋਨ ਤੁਸੀਂ ਕੀਤੇ, ਚਾਰ ਫੋਨ ਵਾਲੇ ਤੁਹਾਡੇ, ਦੱਸੋ।
ਹੈਂ?
ਚਾਰ ਫੋਨ ਤੁਹਾਡੇ ਵਾਲੇ, ਕੀ ਹੋਇਆ ਦੱਸੋ? ਫੋਨ ਕਰਦੇ ਹੋ, ਕੀ ਹੋਇਆ?
ਹੋਰ ਸੁਣਾਓ, ਕਿੱਦਾਂ, ਠੀਕ ਠਾਕ ਹੋ? ਤੁਹਾਡੇ ਵਾਸਤੇ ਗਿਫਟ ਆਇਆ ਸੀ।
ਅੱਛਾ।
ਹਾਂਜੀ, ਪਾਕਿਸਤਾਨ ਚ।
ਠੀਕ ਹੈ।
ਤੇ ਐਡਰੈਸ ਚਾਹੀਦਾ ਤੁਹਾਡਾ ਜੀ।
ਕੀ ਚਾਹੀਦਾ?
Address, address.
ਅੱਛਾ, ਐਡਰੈਸ ਚਾਹੀਦਾ।
ਹੂੰ।
ਕੋਈ ਗੱਲ ਨਹੀਂ, ਭੇਜ ਦਿੰਦੇ ਹਾਂ। ਹੋਰ ਦੱਸੋ।
ਹਾਂਜੀ, ਭੇਜੋ ਜੀ, ਤੁਹਾਨੂੰ ਗਿਫਟ ਭੇਜੀਏ ਫਿਰ।
ਠੀਕ ਹੈ, ਹਾਂ, ਦੁਬਾਰੇ ਫੋਨ ਨਾ ਕਰ ਲਿਓ ਹੁਣ, ਠੀਕ ਹੈ? ਲੱਗੀ ਸਮਝ?
ਨਹੀਂ, ਤੁਸੀਂ ਖੁਦ ਹੀ ਨੰਬਰ ਦਿੱਤਾ ਜੀ ਬਰੋਡਕਾਸਟ।
ਕਿਹਨੇ?
ਉਹ ਮੈਂ ਕਿਹਾ ਤੁਸੀਂ ਖੁਦ ਹੀ ਨੰਬਰ ਦਿੱਤਾ।
ਫਿਰ ਕੀ ਕਰੀਏ ਫਿਰ ਜੇ ਨੰਬਰ ਦੇਤਾ, ਤੂੰ ਕੀ ਕਰੇਗਾ?
ਤੇ ਫਿਰ ਤੇ ਦੋ ਨਾ ਫਿਰ ਐਡਰੈਸ, ਗਿਫਟ ਦੇਈਏ ਤੁਹਾਨੂੰ ਭਾਜੀ।
ਕੋਈ ਗੱਲ ਨਹੀਂ, ਦੇ ਦਿਓ ਗਿਫਟ, ਕੋਈ ਗੱਲ ਨਹੀਂ, ਠੀਕ ਹੈ। ਦੁਬਾਰਾ ਫੋਨ ਨਹੀਂ ਕਰਨਾ ਹੁਣ, ਲੱਗੀ ਸਮਝ?
ਦੇਖੋ ਦੱਸ ਫੋਨ ਕਰਦਾ ਹੁਣ, ਦੱਸ ਹੁਣ ਵਿਹਲਾ ਹੀ ਆ ਮੈਂ ਬਾਈ, ਹੁਣ ਤੇਰੇ ਤੇ ਹੁਣ ਜਿੰਨੇ ਮਰਜ਼ੀ ਫੋਨ ਕਰੀ ਜਾ। ਹੁਣ ਲੋਕੇਸ਼ਨ ਚਾਹੀਦੀ ਸੀ ਮੇਰੀ?
ਬੰਦਾ ਤੇਰੇ ਇੱਕ ਤੀੜਾ ਅੱਗੇ ਤੂੰ ਉੱਥੇ ਹੁਣੇ ਹੀ ਕੈਮਰੇ ਅੱਗੇ ਭੌਂਕੀ ਜਾਂਦਾ ਏ, ਫੇਰ ਤੂੰ ਬੰਦਾ ਕੋਈ ਉਹਦਾ ਬੰਦੇ ਬੰਦਾ ਬੰਦਾ ਸਮਝਦਾ ਤੂੰ ਆਪਣੇ ਆਪ ਨੂੰ?
ਕੌਣ ਕੌਣ ਬੰਦਾ ਹੀ ਹੈ। ਲੋਕੇਸ਼ਨ ਚਾਹੀਦੀ, ਲੋਕੇਸ਼ਨ ਭੇਜ ਦੇਣੀ ਤੈਨੂੰ,
ਬੰਦਾ ਨੂੰ ਬੰਦਾ ਵਾ ਤੂੰ ਖੁੱਦਾ ਕੰਜਰ ਦਿਆ ਖੁਸਰਾ ਕਤੀੜਾ ਉਹਦੀ ਤਾਂ ਬਈ ਫੇਰ ਓਏ ਜਿੱਦਾਂ ਹੁਣੇ ਤੂੰ ਉਹਨਾਂ ਸਾਹਮਣੇ ਰੋ ਕੇ ਹਟਿਆ ਤੇ ਹੁਣੇ ਤੂੰ ਫੇਰ ਬਦਮਾਸ਼ੀ ਘੁੱਟਣ ਲੱਗ ਪਿਆ।
ਲੋਕੇਸ਼ਨ ਭੇਜ ਦੇਣੀ ਤੈਨੂੰ, ਲੋਕੇਸ਼ਨ ਭੇਜਿਆ ਤੈਨੂੰ।
ਸ਼ਰਮ ਆਉਂਦੀ ਮਾੜੀ ਮੋਟੀ ਕਿ ਨਹੀਂ ਗੱਲਾਂ ਕਰਦੇ ਆ?
ਕਿਉਂ ਕੌਣ ਰੋਕ ਕੇ ਹਟਿਆ? ਕੌਣ ਰੋਕ ਕੇ ਹਟਿਆ?
ਹੁਣੇ ਤੇ ਮੀਡੀਆ ਸਾਹਮਣੇ ਡਿਆ ਜੀ, ਵੇਖੋ ਜੀ ਮੈਨੂੰ ਥ੍ਰੈਟ ਹੁੰਦੇ ਜੀ, ਮੈਨੂੰ ਥ੍ਰੈਟ ਹੁੰਦੇ ਆ। ਤੇਰੀ ਮੈਂ ਫੇਰ ਵੀਡੀਓ ਵੇਖ ਬੈਠਾ ਹੁਣੇ, ਵੀਡੀਓ ਵੇਖੀ ਤੇਰੀ ਫੇਰ ਮੈਂ ਹੁਣੇ ਤੇਰੀ ਵੀਡੀਓ ਵੇਖੀ ਮੈਂ ਫੇਰ ਹੁਣੇ ਤੇਰੀ ਵੀਡੀਓ ਵੇਖੀ, ਭੌਂਕੀ ਜਾਂਦਾ ਆ ਭਾਈ ਸ਼ਹਿਜ਼ਾਦ ਭੱਟੀ ਨੇ।
ਫਿਰ ਥ੍ਰੈਟ ਤਾਂ ਹੈਗੀ ਨੇ, ਆ ਥ੍ਰੈਟ ਤਾਂ ਹੈਗੀ ਨੇ ਆ ਥ੍ਰੈ। ਅੱਛਾ, ਵੀਡੀਓ ਦੇਖ ਲਈ? ਕਿੱਥੇ ਵੀਡੀਓ ਦੇਖ ਲਈ ਤਾਂ ਮੇਰੀ? ਅੱਛਾ, ਸ਼ਹਿਜ਼ਾਦ ਭੱਟੀ ਤੇਰਾ ਜੀਜਾ ਲੱਗਦਾ।
ਉਦੋਂ ਕਹਿੰਦਾ ਜੀ ਮੇਰੀ ਗੱਲ ਸੁਣੋ ਜੀ, ਆਪਾਂ ਤੁਹਾਨੂੰ ਕੁਝ ਕਿਹਾ ਜੀ? ਉਦੋਂ ਤੇ ਸਾਲਿਆ ਕਿੰਨਾ ਸੀ ਮੈਂ ਛਿੱਤਰ ਮਾਰਨੇ, ਆ ਜਾ ਬਾਹਰ ਮਾਰ ਲੈਨੇ, ਵੇਖ ਲੈਨੇ ਫਿਰ ਕੀ ਹੋਇਆ।
ਬਾਹਰ ਹੀ ਹੈ ਉਹ, ਬਾਹਰ ਹੈ। ਓਏ ਹੈਲੋ, ਬਾਹਰ ਹੀ ਤਾਂ ਹੈ, ਮੈਂ ਕਿਤੇ ਅੰਦਰ ਹੈ?
ਕਿੱਥੇ ਆ ਤੂੰ?
ਮੈਂ ਚੰਡੀਗੜ੍ਹ ਖੜਾ, ਆ ਜਾ।
ਓਏ ਯਾਰ ਮੇਰੀ ਗੱਲ ਸੁਣ ਲਾ, ਉਹ ਮੇਰੀ ਗੱਲ ਸੁਣ ਲਾ, ਹੁਣੇ ਤੈਨੂੰ ਮੈਂ ਕਿਹਾ ਸੀ ਨਾ ਦੇ ਐਡਰੈਸ, ਉਦੋਂ ਦਿੱਤਾ ਨਹੀਂ ਸੀ ਜਿਹੜਾ।
ਹਾਂ ਸੁਣਾ, ਤੇ ਲੋਕੇਸ਼ਨ ਭੇਜ ਰਿਹਾ ਤੈਨੂੰ।
ਉਹ ਤਾਂ ਹੁਣੇ ਤੂੰ ਐ ਮਾਂ ਆਪਣੇ ਪਿਓ ਸਾਹਮਣੇ ਰੋਕਿਆ ਲੈ ਕੇ ਪਿੱਛੇ ਜਿਹੜਾ ਬਣਾਇਆ ਹੋਊਗਾ ਮੀਡੀਆ ਵਾਲਾ ਸੱਦਿਆ ਹੋਊਗਾ ਜੀ, ਵੇਖ ਲਓ ਮੈਨੂੰ ਥ੍ਰੈਟ ਆਉਂਦੇ, ਫੇਰ ਭੌਂਕੀ ਜਾਂਦਾ ਕੁੱਤੇ ਵਾਂਗੂ। ਬੰਦਾ ਸਮਝਦਾ ਤੂੰ ਆਪਣੇ ਆਪ ਨੂੰ ਯਾਰ? ਮੈਨੂੰ ਤੇ ਤੇਰੀ ਨਹੀਂ ਸਮਝ ਆਉਂਦੀ।
ਨਹੀਂ ਤੂੰ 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 ਬੰਦਾ ਆਪਣੇ ਆਪ ਨੂੰ, ਤੂੰ ਬਾਹਰ ਬਹਿ ਕੇ ਸੁਣ ਮੇਰੀ ਗੱਲ ਇੱਕ ਮਿੰਟ, ਸੁਣੋ ਮੇਰੀ ਗੱਲ, ਮੈਂ ਲੋਕੇਸ਼ਨ, ਓਏ ਸੁਣ, ਸੁਣੇਗਾ ਭਕਾਈ ਮਾਰੀ ਜਾਂਦਾ ਬਾਹਰ ਬੈਠਾ ਹੋਣਾ ਕਿਤੇ ਕੰਮ ਕਰਦਾ ਤੂੰ ਇਦਾਂ ਹੀ।
ਇਹ ਸਾਲਿਆ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਤੈਨੂੰ, ਨੱਕ ਡੋਬ ਕੇ, ਨੱਕ ਡੋਬ ਕੇ ਮਰ ਜਾਣਾ ਚਾਹੀਦਾ। ਇੱਥੋਂ ਹੀ ਗਏ ਸਾਲਿਆ, ਇੱਥੋਂ ਹੀ ਗਏ ਬਾਹਰ ਸਾਲਿਆ ਇੱਥੋਂ। ਹਾਂ ਚੱਲ ਦੱਸ। ਉਹ ਗਾਲਾਂ ਕੱਢ ਦਿਆ ਕੁੱਤਿਆ ਚੂੜਿਆ
ਸੁਣ ਮੇਰੀ ਗੱਲ ਧਿਆਨ ਨਾਲ। ਸੇਮ ਹੇਅਰ ਸੇਮ ਹੇਅਰ, ਇਦਾਂ ਹੀ ਤੂੰ ਉਹ ਤੇ ਬਿਨਾਂ ਹੀ ਹੈ ਤੂੰ
ਤਾਣਾ ਹੋਵੇ ਨਾ
ਸਾਰਾ ਕੁਝ। ਤੈਨੂੰ ਕੀ ਕਹਾਂ, ਤੈਨੂੰ ਤੈਨੂੰ ਬੋਲਣ ਦੀ ਤੈਨੂੰ ਤਮੀਜ਼ ਨਹੀਂ ਹੈਗੀ। ਤੇ ਮੈਨੂੰ ਇਹ ਦੱਸ,
ਚੜੰਮਾ ਤੇਰੇ ਵਰਗਾ ਨੂੰ ਮੈਂ ਛੱਤਰ ਬੜੇ ਮਾਰਦਾ ਹੁੰਦਾ ਸੀ।
ਕੋਈ ਗੱਲ ਨਹੀਂ, ਕੋਈ ਨਹੀਂ, ਛਿੱਤਰ ਛਿੱਤਰ ਤੇ ਤਾਂ ਕੁਝ ਨਹੀਂ ਹੋਣਾ ਤੇਤੋਂ, ਲੋਕੇਸ਼ਨ ਭੇਜਣ ਤੇ ਤਾਂ ਕੁਝ ਨਹੀਂ ਹੋਣਾ।
ਹੂੰ ਤੇ ਤੂੰ ਓਏ ਓਏ ਮੇਰੀ ਗੱਲ ਸੁਣ, ਤੂੰ ਸ਼ਹਿਜ਼ਾਦ ਭੱਟੀ ਦਾ ਸੀ ਬਾਅਦ ਉੱਥੇ ਸਾਲਿਆ ਕਹਿੰਦਾ ਸੀ ਨਹੀਂ ਨਹੀਂ ਜੀ ਤੁਸੀਂ ਤੇ ਏਦਾਂ ਕਰਦੇ, ਤੁਸੀਂ ਏਦਾਂ ਕਰਦੇ, ਫਿਰ ਗੱਲ ਕਰਦਾ ਬੰਦਿਆਂ ਵਾਂਗੂ।
ਤੇ ਕਰਾ ਦੇ ਬਾਪ ਤੋਂ ਫੋਨ, ਮੈਂ ਦੁਬਾਰਾ ਫੇਰ ਨੰਬਰ ਤੋਂ ਫੋਨ ਮੈਂ ਕਰਾਂ ਫੋਨ ਉਹਨੂੰ
ਉਹਦੇ ਜਨ ਉਹ ਅੱਛਾ ਤੂੰ ਕਰ ਲਾ, ਤੂੰ ਕਰ, ਤੂੰ ਕੱਢ ਗਾਲਾਂ ਉਹਨੂੰ, ਕੱਢ ਕੱਢ ਉਹਨੂੰ ਗਾਲਾਂ।
ਕਰ ਲੈਣਾ। ਚੱਲ ਕੱਟ ਫੋਨ, ਕੱਟ ਫੋਨ, ਕੱਟ ਦਿੰਦਾ ਫੋਨ, ਕੱਟ ਫੋਨ। ਠੀਕ ਹੈ, ਠੀਕ ਹੈ ਜੀ, ਦੇਖੋ ਇਦਾਂ, ਠੀਕ ਹੈ ਨਾ, ਇਹ ਦੇਖ ਲਓ।
ਹੂੰ ਸਿੱਧੀ ਗਾਲੀ ਗਲੋਚ ਔਰ ਧਮਕੀਆਂ ਤੁਹਾਨੂੰ ਲਗਾਤਾਰ ਦਿੱਤੀਆਂ ਜਾ ਰਹੀਆਂ ਨੇ।
ਦੋ ਹੋਰ ਆ ਜਾਏਗਾ, ਇੱਕ ਹੋਰ ਆਉਣ ਵਾਲਾ ਵਿੱਚ ਨੂੰ ਕਾਲ ਫੇਰ ਆ ਜਾਏਗਾ। ਇਹ ਤਾਂ ਦਸ ਮਿੰਟ ਦੀ ਵੇਟ ਕਰਕੇ, ਦਸ ਮਿੰਟ ਵੇਟ ਕਰ ਲੈ, ਫੇਰ ਆ ਜਾਏਗਾ। ਇਹ ਤਾਂ ਬਹੁਤ ਨੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਹੀ ਇਕੱਠੇ ਹੋਏ ਵੇ ਬਾਈ। ਠੀਕ ਹੈ
ਤੇ ਤੁਸੀਂ ਕਿਉਂ ਸਮਝਦੇ ਕਿ ਸਾਰੇ ਜਾਣੇ ਤੁਹਾਡੇ ਤੇ ਹੱਥ ਧੋ ਕੇ ਪੈ ਗਏ ਆ, ਕਿ ਲਾਈਕ ਕਾਨੂੰਨ ਦੀ ਕੋਈ ਨਾਂ ਦੀ ਕੋਈ ਕਾਨੂੰਨ ਨਾਂ ਦੀ ਚੀਜ਼ ਰਹਿ ਹੀ ਨਹੀਂ ਗਈ?
ਬਾਈ, ਇਦਾਂ ਦਾ ਦੇਖੋ, ਇਹ ਨਾ ਸਿਰਫ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਇਸ ਟਾਈਮ, ਦਬਾ ਦਬਾਉਣ ਦੀ ਕੋਸ਼ਿਸ਼ ਕਰਦੇ ਪਏ ਆ ਕਿ ਕੋਈ ਬੰਦਾ ਉੱਚ ਚੱਲੇ ਨਾ ਜਾਵੇ, ਕਿ ਅੰਮ੍ਰਿਤਪਾਲ ਮਹਿਰੋਂ ਦੇ ਅਗੇਂਸਟ ਨਾ ਚੱਲੇ। ਮੈਂ ਤਾਂ ਚੱਲਾਂਗਾ। ਰੀਜ਼ਨ ਕੀ ਇਹਨੇ ਕੁੜੀ ਨਾਲ ਗਲਤ ਕੀਤਾ, ਕਾਨੂੰਨ ਦੀ ਉਲੰਘਣਾ ਕੀਤੀ ਹੈ। ਮੈਂ ਇਹੀ ਕਹਿਣਾ ਚਾਹੁੰਦਾ, ਮੈਂ ਹਮੇਸ਼ਾ ਹੀ ਸੱਚ ਦਾ ਸਾਥ ਦਿੱਤਾ ਤੇ ਮੈਂ ਉਹ ਕੁੜੀ ਦਾ ਪਰਿਵਾਰ ਨੂੰ ਇਨਸਾਫ ਦਵਾ ਕੇ ਛੱਡਾਂਗਾ, ਉਹ ਮਾਂ ਨੂੰ ਇਨਸਾਫ ਦਵਾਵਾਂਗਾ ਤੇ ਬਾਪ ਨੂੰ ਇਨਸਾਫ ਦਵਾਵਾਂਗਾ। ਇਹਨੂੰ ਜੇਲ੍ਹ 'ਚ ਡੱਕ ਐਨ ਐਸ ਏ ਲਵਾ ਕੇ ਛੱਡਾਂਗੇ ਤੇ ਜਿਹੜੇ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ।
ਜਿਸ ਤਰ੍ਹਾਂ ਦੀ ਥ੍ਰੈਟਿੰਗ ਆਉਂਦੀ, ਤੁਹਾਨੂੰ ਨਹੀਂ ਲੱਗਦਾ ਕਿ ਤੁਹਾਨੂੰ ਵੀ ਸਿਕਿਉਰਿਟੀ ਦੀ ਲੋੜ ਪੈ ਸਕਦੀ?
ਨਹੀਂ ਦੇਖੋ, ਸਿਕਿਉਰਿਟੀ ਮੈਂ ਮੰਗੀ ਨਹੀਂ, ਮੈਂ ਝੂਠ ਕਹਿਦਾ, ਸਿਰਫ ਪ੍ਰਸ਼ਾਸਨ ਦੀ ਨੌਲੇਜ ਲਿਆਂਦਾ, ਮੈਨੂੰ ਸਿਕਿਉਰਿਟੀ ਦੀ ਲੋੜ ਨਹੀਂ, ਇਦਾਂ ਹੀ ਠੀਕ ਹੈ। ਜਦੋਂ ਆਣੀ ਮੌਤ ਉਦੋਂ ਤਾਂ ਆਈ ਜਾਣੀ ਹੈ, ਕੱਲ੍ਹ ਨਹੀਂ ਪਰਸੋਂ, ਜਦੋਂ ਮਰਨਾ ਉਦੋਂ ਮਰੀ ਜਾਣਾ, ਪਰ ਆਵਾਜ਼ ਤਾਂ ਬੁਲੰਦ ਕਰੀਏ ਆਪਣੀ, ਲੋਕਾਂ ਤੱਕ ਪਹੁੰਚਾਈਏ ਕਿ ਦੋਨਾਂ ਸਾਈਡਾਂ ਦੀ ਗੱਲ ਸੁਣ ਕੇ ਨਾ ਤਾਂ ਫੋਨ ਕਰਿਆ ਕਰੋ, ਕਮੈਂਟਬਾਜ਼ੀ ਕਰਿਆ ਕਰੋ। ਬਿਲਕੁਲ, ਇਹ ਦੇਖੋ ਤੁਹਾਡੇ ਸਾਹਮਣੇ ਥ੍ਰੈਟ ਨੇ, ਮਤਲਬ ਪਿਛਲੇ ਤਿੰਨ ਤੋਂ ਚਾਰ ਦਿਨ ਪਾਕਿਸਤਾਨ ਤੋਂ ਕਾਲ ਆ ਰਹੀ ਹੈ, ਸ਼ਹਿਜ਼ਾਦ ਭੱਟੀ ਡਾਇਰੈਕਟ ਕਾਲ ਕਰਦਾ ਮੈਨੂੰ ਵੀ ਤੇਰਾ ਇਲਜ਼ਾਮ ਬੁਰਾ ਹੋਊਗਾ। ਮੈਂ ਕਿਹਾ ਕੋਈ ਗੱਲ ਨਹੀਂ, ਸੱਚ ਲਈ ਖੜੇ ਆ, ਉਹਦਾ ਪਰਿਵਾਰ ਨੂੰ ਇਨਸਾਫ ਦਵਾ ਕੇ ਛੱਡਾਂਗੇ, ਮੈਂ ਡਰਨ ਵਾਲਾ ਨਹੀਂ। ਮੈਂ ਦੁਬਾਰੇ ਫੇਰ ਸ਼ਹਿਜ਼ਾਦ ਭੱਟੀ ਨੂੰ ਕਹਿਣਾ ਆਪਣੀ ਹਰਕਤਾਂ ਤੋਂ ਬਾਜ਼ ਆ ਜੇ, ਜਿੱਡਾ ਵੀ ਡੌਨ ਬਣੀ ਫਿਰਦਾ ਨਾ, ਇਹ ਨੇਪਾਲ ਚ ਆ ਜੇ, ਮੈਂ ਲੜਨ ਨੂੰ ਤਿਆਰ ਆ ਸ਼ਹਿਜ਼ਾਦ ਭੱਟੀ ਨਾਲ। ਇਹ ਦਮ ਰੱਖਦਾ ਨਾ ਲੜਨ ਦਾ ਤਾਂ ਮੇਰੇ ਨਾਲ ਲੜ ਲਵੇ, ਮੈਂ ਲੜਨ ਨੂੰ ਤਿਆਰ ਆ ਸ਼ਹਿਜ਼ਾਦ ਭੱਟੀ ਨਾਲ।
ਅਖੀਰ ਸਿਮਰ, ਤੁਸੀਂ ਕੰਪਲੇਂਟ ਕੀਤੀ ਹੈ?
ਮੈਂ ਕੰਪਲੇਂਟ ਡੀਜੀਪੀ ਸਾਹਿਬ ਦੇ ਦੇ ਕੇ ਆਇਆ ਤੇ ਦੂਜਾ ਮਾਨਯੋਗ ਐਸਐਸਪੀ ਮੋਹਾਲੀ, ਉੱਥੇ ਵੀ ਕੰਪਲੇਂਟ ਥਾਣੇ 'ਚ ਲੋਕਲ 'ਚ ਵੀ ਦੇ ਆਇਆ, ਇਤਲਾਹ ਦੇ ਕੇ ਆਇਆ ਕਿ ਦੇਖੋ ਇਹ ਥ੍ਰੈਟ ਕਰਦੇ ਨੇ, ਇਹ ਮੇਰੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਨੇ। ਮੈਂ ਉਹਨਾਂ ਨੌਲੇਜ ਲਿਆ ਦਿੱਤਾ ਗਿਆ।
ਤੁਹਾਨੂੰ ਲੱਗਦਾ ਕਿ ਹੁਣ ਵਾਕਈ ਕੋਈ ਠੱਲ ਪੈਂਦੀ ਦਿਖਾਈ ਦੇਵੇਗੀ ਤੁਹਾਡੀ ਕੰਪਲੇਂਟ ਤੋਂ ਬਾਅਦ, ਜਾਂ ਫਿਰ ਇਸ ਤਰ੍ਹਾਂ ਹੀ ਉਹ ਗੁੰਡਾਗਰਦੀ ਵੱਧਦੀ ਜਾਏਗੀ?
ਕੋਈ ਨਹੀਂ, ਦੇਖੋ ਇੱਥੇ ਮਾਣਯੋਗ ਐਸਐਸਪੀ ਸਾਡੇ ਠੱਲ ਪਾਣਗੇ ਇਹਨਾਂ ਨੂੰ, ਥੋੜਾ ਦੋ ਚਾਰ ਦਿਨ ਦਾ ਸਮਾਂ ਲੱਗ ਜ਼ਰੂਰ ਸਕਦਾ, ਪਰ ਠੱਲ ਜ਼ਰੂਰ ਪਾਣਗੇ। ਮੈਨੂੰ ਮੋਹਾਲੀ ਪੁਲਿਸ ਤੇ ਪ੍ਰਸ਼ਾਸਨ ਤੇ ਪੂਰੀ ਉਮੀਦ ਹੈ, ਚੰਡੀਗੜ੍ਹ ਤੇ ਤੇ ਪੂਰਾ ਇਹਨੂੰ ਠੱਲ ਪਾ ਕੇ ਛੱਡਾਂਗੇ। ਜਿਹੜੇ ਬੰਦੇ ਕਾਲਾਂ ਕਰਦੇ ਉਹਨਾਂ ਤੇ ਬਣਦੀ ਕਾਰਵਾਈ ਜ਼ਰੂਰ ਹੋਏਗੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਸੋ ਸਿਮਰਨਜੀਤ ਸਿੰਘ, ਜਿਨ੍ਹਾਂ ਨੇ ਖੁੱਲਾ ਚੈਲੰਜ ਦਿੱਤਾ ਸ਼ਹਿਜ਼ਾਦ ਭੱਟੀ ਨੂੰ ਕਿ ਉਹ ਨੇਪਾਲ ਆ ਜਾਏ ਤੇ ਉਸੇ ਤਰ੍ਹਾਂ ਉਸ ਦੀ ਛਿੱਤਰ ਪਰੇਡ ਉਹ ਉੱਥੇ ਹੀ ਕਰਨਗੇ, ਇਕੱਲੇ ਨੂੰ ਆ ਕੇ ਇਕੱਲਾ ਟੱਕਰੇ। ਸੋ ਖੁੱਲਾ ਚੈਲੰਜ ਦਿੱਤਾ ਗਿਆ ਕਿਉਂਕਿ ਸ਼ਹਿਜ਼ਾਦ ਭੱਟੀ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ। ਸੋ ਅਜਿਹੇ ਦੇ ਵਿੱਚ ਇੱਕ ਖੁੱਲੀ ਚੁਣੌਤੀ ਉਸ ਨੂੰ ਦੇ ਦਿੱਤੀ ਗਈ ਹੈ। ਕੈਮਰਾਮੈਨ ਅਜੇ ਦੇ ਨਾਲ ਸਿਮਰਨਪ੍ਰੀਤ ਸਿੰਘ, ਚੰਡੀਗੜ੍ਹ।